ਗੋਲੀਆਂ ਚਲਾ ਕੇ ਫਿਰੌਤੀਆਂ ਮੰਗਣ ਵਾਲੇ ਦੋ ਵਿਅਕਤੀਆਂ ਨੂੰ ਨਾਜਾਇਜ਼ ਪਿਸਟਲ ਅਤੇ ਇੱਕ ਜ਼ਿੰਦਾ ਕਾਰਤੂਸ ਸਣੇ ਕਾਬੂ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਹਰੀਸ਼ ਬਹਿਲ ਨੇ ਕੀ ਕੁਝ ਦੱਸਿਆ, ਤੁਹਾਨੂੰ ਉਹ ਵੀ ਸੁਣਾਵਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਗੋਲੀਆਂ ਚਲਾ ਕੇ ਫਿਰੌਤੀਆਂ ਮੰਗਣ ਵਾਲੇ ਇਹ ਦੋ ਸ਼ਖਸ ਜਿਹੜੇ ਕਿ ਨਾਜਾਇਜ਼ ਪਿਸਟਲ ਲੈ ਕੇ ਫਿਰ ਰਹੇ ਸੀ, ਨਾਲ ਹੀ ਜ਼ਿੰਦਾ ਕਾਰਤੂਸ ਇਹਨਾਂ ਦੇ ਕੋਲੋਂ ਮਿਲੇ ਨੇ, ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਗੁਰਦਾਸਪੁਰ ਦੇ ਕਸਬਾ ਘੁਮਾਣ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਕੀ ਕੁਝ ਕਹਿਣਾ ਇਸ ਪੂਰੇ ਮਾਮਲੇ ਦੇ ਉੱਤੇ ਡੀਐਸਪੀ ਦਾ, ਤੁਹਾਨੂੰ ਉਹ ਵੀ ਸੁਣਾਵਾਂਗੇ।
16/8/2025 ਨੂੰ ਇੱਕ ਘੁਮਾਣ ਏਰੀਆ ਦੇ ਵਿੱਚ ਹੀ ਗੁਰਚਰਨ ਸਿੰਘ ਦੇ, ਜੋ ਕਿ ਐਕਸ ਸਰਵਿਸਮੈਨ, ਉਹਨਾਂ ਦੇ ਘਰ ਤੇ ਨਾ ਗੇਟ ਤੇ ਇੱਕ ਗੋਲੀ ਚਲਾਈ ਗਈ ਸੀਗੀ। ਜੇ ਉਹਦੇ ਰਿਗਾਰਡਿੰਗ ਅਸੀਂ ਕੇਸ 146/25 ਰਜਿਸਟਰਡ ਕੀਤਾ ਸੀ ਘੁਮਾਣ ਥਾਣੇ ਦੇ ਵਿੱਚ। ਉਹਦੇ ਤੇ ਹੀ ਕੰਮ ਕਰਦੇ ਹੋਏ ਤੇ ਇਨਵੈਸਟੀਗੇਸ਼ਨ ਕਰ ਰਹੇ ਸੀਗੇ ਔਰ ਇਸ ਤੋਂ ਨਾਲ ਹੀ ਇਹ ਵੀ ਬੱਲੜਵਾਲ ਤੋਂ ਸੀਗੇ ਗੁਰਚਰਨ ਸਿੰਘ ਤੇ ਇੱਕ ਸੁਖਦੇਵ ਸਿੰਘ ਹੈਗੇ, ਉਹ ਵੀ ਬੱਲੜਵਾਲ ਤੋਂ ਹੀ ਆ, ਉਹ ਵੀ ਐਕਸ ਸਰਵਿਸਮੈਨ ਸੀ। ਤੇ ਕਰੀਬ ਮਹੀਨੇ ਬਾਅਦ ਹੀ 15/9 ਨੂੰ ਉਹਨਾਂ ਦੇ ਘਰ ਤੇ ਵੀ ਗੇਟ ਤੇ ਗੋਲੀ ਚਲਾਈ। ਸੋ ਦੋ ਇਹ ਸਾਡੀਆਂ ਪੈਂਡਿੰਗ ਵਾਰਦਾਤਾਂ ਸੀਗੀਆਂ ਜਿਨ੍ਹਾਂ ਤੇ ਕੰਮ ਕਰ ਰਹੇ ਸੀਗੇ ਤੇ ਐਸਐਚਓ ਘੁਮਾਣ ਆਪਣੇ ਗਗਨਦੀਪ ਸਿੰਘ ਔਰ ਇਹਨਾਂ ਦੀ ਜਿਹੜੀ ਟੀਮ ਹੈ, ਉਹਨਾਂ ਨੇ ਸੀਆਈਏ ਦੇ ਨਾਲ ਮਿਲ ਕੇ ਬਹੁਤ ਵਧੀਆ ਕੰਮ ਕਰਦੇ ਹੋਏ ਇਹ ਕਾਮਯਾਬੀ ਹਾਸਲ ਕੀਤੀ ਹੈ ਕਿ ਜਿਹੜੇ ਗੋਲੀ ਚਲਾਉਣ ਵਾਲੇ ਸੀਗੇ, ਇਹਨਾਂ ਦੇ ਇਹ ਫਿਰੌਤੀਆਂ ਮੰਗਣ ਵਾਲਾ ਇੱਕ ਗਿਰੋਹ ਸੀਗਾ, ਜਿਨ੍ਹਾਂ ਨੂੰ ਇਹਨਾਂ ਨੇ ਬਸਟ ਕੀਤਾ ਹੁਣ। ਤੇ ਇਹਦੇ ਵਿੱਚ ਇਹਨਾਂ ਨੇ 50-50 ਲੱਖ ਰੁਪਏ ਦੀ ਫਿਰੌਤੀ ਮੰਗੀ ਸੀ। ਇਹਨਾਂ ਦਾ ਮਾਸਟਰਮਾਈਂਡ ਜਿਹੜਾ ਇੱਕ ਕੁਲਵਿੰਦਰ ਸਿੰਘ ਹੈ, ਇੱਥੋਂ ਸਕਾਲੇ ਪਿੰਡ ਦਾ ਹੈਗਾ, ਇਹ ਸੱਖੋਵਾਲ ਪਿੰਡ ਦਾ, ਸੱਖੋਵਾਲ ਪਿੰਡ ਦਾ ਕੁਲਵਿੰਦਰ ਸਿੰਘ ਉਰਫ ਬਿੱਲਾ ਹੈਗਾ, ਜਿਹੜਾ ਕਿ ਕਰੀਬ ਸਾਲ ਡੇਢ ਸਾਲ ਹੋਇਆ ਉਹਨੂੰ ਬੈਲਜੀਅਮ ਨੂੰ ਗਿਆ ਹੋਇਆ। ਤੇ ਉਹਦੇ ਨਾਲ ਹੀ ਉਹਦੇ ਇੱਕ ਰਣਜੀਤ ਸਿੰਘ ਤੇ ਆਪਣੇ ਇੱਕ ਭੁਪਿੰਦਰ ਸਿੰਘ ਲਾਲੀ ਤੇ ਇੱਕ ਕਿਰਨਦੀਪ ਸਿੰਘ ਪ੍ਰੀਤੀ, ਇਹ ਇਹਨਾਂ ਨੇ ਗਰੋਹ ਬਣਾਇਆ ਹੋਇਆ ਸੀ। ਇਹ ਇਕੱਠੇ ਆਪਸ ਦੇ ਵਿੱਚ ਪਹਿਲਾਂ ਯਾਰ ਦੋਸਤ ਹੁੰਦੇ ਸੀਗੇ ਤੇ ਇਹਨਾਂ ਨੇ ਸੋਚਿਆ ਕਿ ਇਹ ਸਭ ਤੋਂ ਵਧੀਆ ਤਰੀਕਾ ਹੈਗਾ ਪੈਸੇ ਇਕੱਠੇ ਕਰਨ ਦਾ ਔਰ ਈਜ਼ੀ ਮਨੀ ਦਾ ਹੈਗਾ। ਇਹਨਾਂ ਨੇ ਇਹ ਉੱਥੋਂ ਜਿਹੜਾ ਬੈਲਜੀਅਮ ਵਾਲਾ ਲੜਕਾ ਸੀਗਾ, ਇਹ ਇੱਥੇ ਸਾਰੀ ਰੈਕੀ ਕਰ ਲੈਂਦੇ ਸੀ, ਕਿਹੜਾ ਅਮੀਰ ਹੈ, ਕਿਹਦਾ ਘਰ ਵੱਡਾ ਹੈ, ਕਿਹਦੇ ਘਰ 'ਚ ਟਰੈਕਟਰ, ਹੋਰ ਸੁੱਖ ਸਹੂਲਤਾਂ ਸਾਰੀਆਂ ਜ਼ਿਆਦਾ ਹੈ, ਜਿਹਦੇ ਤੋਂ ਇਹ ਅੰਦਾਜ਼ਾ ਲਗਾ ਲੈਂਦੇ ਸੀ ਕਿ ਇਹ ਫਾਈਨੈਂਸ਼ੀਅਲੀ ਸਾਊਂਡ ਹੈਗਾ ਤੇ ਉਹਦੀ ਇਨਫੋਰਮੇਸ਼ਨ ਉਹਨੂੰ ਦਿੰਦੇ ਸੀ। ਫੋਨ ਇੱਥੋਂ ਪ੍ਰੋਵਾਈਡ ਕੀਤਾ ਜਾਂਦਾ ਸੀਗਾ ਤੇ ਉਹ ਉੱਥੋਂ ਫਿਰ ਇਹਨਾਂ ਨੂੰ ਧਮਕੀ ਲਾਉਂਦਾ ਸੀ ਉਸ ਬੰਦੇ ਨੂੰ ਵੀ ਮੈਨੂੰ 50 ਲੱਖ ਦੇ ਦੇ, 60 ਲੱਖ ਦੇ ਦੇ, 40 ਲੱਖ ਦੇ ਦੇ, ਇਸ ਤਰ੍ਹਾਂ ਦੀ ਉਹ ਫਿਰੌਤੀ ਮੰਗਦਾ ਸੀ, ਨਹੀਂ ਤਾਂ ਤੁਹਾਡੇ ਸਾਰੇ ਪਰਿਵਾਰ ਨੂੰ ਮਾਰ ਦਿਆਂਗੇ।